ਕੋਲਾਪੁਰ ਤੋਂ ਆਇਆ, ਜਿੱਥੇ ਕਰਨਾਟਕਾ ਦਾ ਰਸਤਾ ਸੀ, ਯੂਪੀ 'ਚ ਜਾਣਾ, ਉਸ ਤੋਂ ਪਹਿਲਾਂ ਅਹਿਮਦਾਬਾਦ, ਰਾਜਕੋਟ, ਪੂਰੇ ਦੇਸ਼ ਦੇ ਕੋਨੇ 'ਚ ਜਾਣਾ, ਕਿਤੇ ਕੋਈ ਧਰਨਾ ਨਹੀਂ। ਕਿਸਾਨ ਇੱਥੇ ਵੀ ਹੈ ਤੇ ਕਿਸਾਨ ਪੂਰੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਹੈ। ਮੈਂ ਇੱਕੋ ਗੱਲ ਦਾ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਕੋਈ ਮੰਗਾਂ ਨੇ, ਤੁਸੀਂ ਚਾਰ ਬੰਦੇ ਜਾ ਕੇ ਦਿੱਲੀ ਗੱਲ ਕਰ ਲਓ, ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਓ। ਨਰਿੰਦਰ ਮੋਦੀ ਜੀ ਤਾਂ ਹਮੇਸ਼ਾ ਇਹਨਾਂ ਦੇ ਅੱਗੇ ਸਿਰ ਝੁਕਾਇਆ, ਮਾਫੀ ਮੰਗੀ, ਜੇ ਤੁਹਾਨੂੰ ਨਹੀਂ ਪਸੰਦ ਵੀ ਮਾਫੀ, ਜੋ ਮੰਗਾਂ ਸੀ ਉਹ ਮੈਨੂੰ ਬਾਕੀ ਪਤਾ ਨਹੀਂ ਕੀ ਹੈ। ਇਹ ਰੋਜ਼-ਰੋਜ਼ ਜਿਹੜੀਆਂ ਧਮਕੀਆਂ ਦੇਣੀਆਂ, ਇਹ ਉਹ ਆਪਣਾ ਨੁਕਸਾਨ ਨਹੀਂ ਕਰ ਰਹੇ, ਇਹ ਪੰਜਾਬ ਦੀ ਜਿਹੜੀ ਸਾਡੀ ਜਵਾਨੀ ਆ, ਪੰਜਾਬ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਬਰਬਾਦੀ ਦੇ ਪਾਸੇ ਲੈ ਕੇ ਜਾ ਰਹੇ ਨੇ। ਸਾਡਾ ਮਜ਼ਾਕ ਉੱਡ ਰਿਹਾ ਬਾਹਰ, ਲੋਕਾਂ ਦੇ ਕਾਰੋਬਾਰ ਤਬਾਹ ਹੋ ਰਹੇ ਨੇ, ਲੁਧਿਆਣੇ ਦੀ ਇੰਡਸਟਰੀ ਬਾਹਰ ਜਾ ਰਹੀ ਹੈ। ਕਈ ਐਸੇ ਵਪਾਰੀ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਛੱਡ ਕੇ ਉਹ ਬਿਹਾਰ ਤੋਂ ਲੋਕ ਇੱਥੇ ਕੰਮ ਕਰਨ ਆਉਂਦੇ ਨੇ ਤੇ ਕਹਿੰਦੇ ਅਸੀਂ ਇੱਥੇ ਕਿਉਂ ਆਈਏ ਜੀ, ਸਾਨੂੰ ਲੇਬਰ ਵੀ ਸਸਤੀ ਮਿਲੇਗੀ। ਉੱਥੋਂ ਦੀਆਂ ਸਰਕਾਰਾਂ, ਬਾਹਰ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹ ਸਰਕਾਰਾਂ ਨੇ ਪੰਜਾਬ 'ਚ ਬੰਦੇ ਛੱਡਤੇ, ਆਪਣੇ ਬੰਦੇ ਛੱਡਤੇ। ਵੱਡੇ ਵੱਡੇ ਇੰਡਸਟਰੀਜ਼ ਕੋਲ ਜਾਂਦੇ ਨੇ, ਕਹਿੰਦੇ ਤੁਸੀਂ ਉੱਥੇ ਆਓ, ਤੁਹਾਨੂੰ ਜ਼ਮੀਨਾਂ ਵੀ ਦਿੰਦੇ ਆ, ਤੁਹਾਨੂੰ ਫੈਸਿਲਿਟੀ ਵੀ ਦਿੰਦੇ ਆ, ਤੁਸੀਂ ਗੁਜਰਾਤ ਆਓ, ਤੁਸੀਂ ਬਿਹਾਰ ਆਓ, ਤੁਸੀਂ ਯੂਪੀ ਆਓ, ਤੁਸੀਂ ਮੱਧ ਪ੍ਰਦੇਸ਼ ਇੰਦੌਰ 'ਚ ਆਓ ਤੇ ਤੁਸੀਂ ਉੱਥੇ ਇੰਡਸਟਰੀ ਲੈ ਕੇ ਆਓ, ਉੱਥੇ ਕਾਰੋਬਾਰ ਕਰੋ, ਲੇਬਰ ਵੀ ਸਸਤੀ। ਇਹ ਨੁਕਸਾਨ ਕਿਹਦਾ ਕਰ ਰਹੇ ਨੇ? ਨੁਕਸਾਨ ਪੰਜਾਬ ਦੀ ਜਨਰੇਸ਼ਨ ਦੇ ਦਾ ਕਰ ਰਹੇ ਨੇ। ਸਾਡੀ ਅੱਧੀ ਜਵਾਨੀ ਤਾਂ ਵਿਦੇਸ਼ਾਂ ਨੂੰ ਤੁਰ ਗਈ। ਮਾਂ-ਬਾਪ ਦੇ ਬੱਚੇ ਆਪਣਾ ਅੱਧਾ ਅੱਧਾ ਏਕੜ, ਇੱਕ ਇੱਕ ਦੋ ਦੋ ਏਕੜ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਕੈਨੇਡਾ 'ਚ ਭੇਜੀ ਜਾਂਦੇ ਨੇ, ਵਿਦੇਸ਼ਾਂ 'ਚ ਭੇਜੀ ਜਾ ਰਹੇ ਨੇ ਕਿ ਬੱਚੇ ਸਾਡੇ ਨਸ਼ੇੜੀ ਨਾ ਬਣ ਜਾਣ। ਇਹ ਅੰਦੋਲਨਾਂ ਦੇ ਕਾਰਨ ਬੱਚਿਆਂ ਦਾ ਫਿਊਚਰ ਖਰਾਬ ਹੋ ਗਿਆ। ਪੰਜਾਬ 'ਚ ਨੌਕਰੀ ਨਹੀਂ, ਰੋਜ਼ ਧਰਨਾ, ਰੋਜ਼ ਧਰਨਾ, ਧਰਨਿਆਂ ਦੇ ਨਾਂ ਤੇ ਅਸੀਂ ਪੰਜਾਬ ਨੂੰ ਬਦਨਾਮ ਕਰ ਰਹੇ ਹਾਂ। ਹੁਣ ਬੋਲਾਂਗੇ, ਮਨ ਪੱਕੀਆਂ ਗਾਲਾਂ ਕੱਢਣਗੇ, ਤੁਹਾਡੀ ਐਸੀ ਦੀ ਤੈਸੀ। ਸਾਨੂੰ ਪੰਜਾਬ ਦੀ ਅਮਨ ਸ਼ਾਂਤੀ ਪਹਿਲਾਂ। ਪੰਜਾਬ 'ਚ 36,000 ਬੇਗੁਨਾਹ ਦਾ ਕਤਲੇਆਮ ਹੋਇਆ, 19,000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ। 1947 ਇੱਕ ਦੇਖੀ ਸਾਡੇ ਬਜ਼ੁਰਗਾਂ ਨੇ, ਇੱਕ 1947 ਅਸੀਂ ਦੇਖੀ। ਨਾ ਇਹ ਪ੍ਰਸ਼ਾਸਨ ਨੂੰ ਕੁਝ ਸਮਝਦੇ ਨੇ, ਨਾ ਇਹ ਪੁਲਿਸ ਨੂੰ ਕੁਝ ਸਮਝਦੇ ਨੇ, ਨਾ ਇਹ ਕਿਸੇ ਵੱਡੇ ਅਧਿਕਾਰੀ ਨੂੰ ਸਮਝਦੇ ਨੇ, ਨਾ ਡਿਪਟੀ ਕਮਿਸ਼ਨਰ ਨੂੰ ਸਮਝਦੇ ਨੇ। ਬਦਤਮੀਜ਼ੀਆਂ ਤੇ ਹਰ ਆਦਮੀ ਉਤਰ ਆਇਆ। ਪੁਲਿਸ ਦਾ ਕੋਈ ਵਕਾਰ ਹੀ ਇਹਨਾਂ ਨੇ ਖਤਮ ਕਰ ਦਿੱਤਾ। ਇੱਦਾਂ ਪੰਜਾਬ ਚੱਲੂਗਾ? ਧਮਕੀਆਂ ਨਾਲ ਪੰਜਾਬ ਚੱਲੂਗਾ?
ਕਦੀ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕਦੀ ਬੰਬਾਂ ਦੀਆਂ ਧਮਕੀਆਂ, ਕਦੀ ਗੋਲੀਆਂ ਮਾਰ ਦਿਆਂਗੇ। ਸਾਡੀ ਪਹਿਚਾਣ ਇਹੀ, ਸਾਡੀ ਪਹਿਚਾਣ ਸਤਿਨਾਮ ਵਾਹਿਗੁਰੂ, ਸਾਡੀ ਪਹਿਚਾਣ ਮਾਨਵਤਾ ਦੀ ਪਹਿਚਾਣ ਸਿੱਖ ਕੌਮ ਦੀ। ਹਰਮੰਦਰ ਸਾਹਿਬ ਦੀ ਮਿਸਾਲ ਹੈ, ਤੁਸੀਂ ਜਾ ਕੇ ਦੇਖੋ। ਇਹ ਜਿਹੜੇ ਕੈਮਰੇ ਮੇਰੇ ਕੋਲ ਲੈ ਕੇ ਆਏ ਨਾ, ਹੱਥ ਜੋੜ ਕੇ ਕਹਿਣਾ ਬਈ ਅੰਮ੍ਰਿਤਸਰ ਜਾ ਕੇ ਕੈਮਰੇ ਲਾ ਲਓ, ਪੁੱਛੋ ਜੀ ਕਿੱਥੋਂ ਆਏ ਹੋ? ਬਿਹਾਰ ਤੋਂ ਆਏ। ਕਿੱਥੋਂ ਆਏ ਹੋ? ਗੁਜਰਾਤ ਤੋਂ ਆਏ ਆ। ਕੌਣ ਹੋ ਤੁਸੀਂ? ਗੁਜਰਾਤੀ ਆ। ਕਿਉਂ ਆਏ ਹੋ? ਸਾਡਾ ਜੀ ਗੁਰੂ ਮਹਾਰਾਜ ਦੀ ਪਵਿੱਤਰ ਸਿੱਖੀ, ਸਾਡੇ ਗੁਰੂਆਂ ਨਾਲ ਅਸੀਂ ਉਹਨਾਂ ਦੇ ਅੱਗੇ ਨਤਮਸਤਕ ਹੋਣ ਆਏ ਹਾਂ। 20% ਸਿੱਖ ਤੇ 80% ਹਿੰਦੂ, ਮੁਸਲਮਾਨ, ਈਸਾਈ ਮੱਥਾ ਟੇਕਣ ਆਉਂਦੇ ਨੇ। ਆਹ ਸਾਡੀ ਪਹਿਚਾਣ ਦੁਨੀਆ ਦੇ ਵਿੱਚ ਆ ਸਿੱਖ ਕੌਮ ਦੀ। ਇਹ ਅਸੀਂ ਸਿੱਖਾਂ ਦੀ ਪਹਿਚਾਣ ਹੀ ਇੱਕ ਸਿੱਖ ਧਰਮ ਸਿੱਖਾਂ ਦਾ ਨਹੀਂ, ਇਹ ਪੂਰੀ ਦੁਨੀਆ ਦਾ ਧਰਮ ਹੈ, ਪੂਰੀ ਦੁਨੀਆ ਦਾ ਧਰਮ। ਉਹਨੂੰ ਤੁਸੀਂ ਬਦਨਾਮ ਕਰ ਰਹੇ ਹੋ। ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਪਹਿਲਾਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ। ਜੋ ਵੀ ਅਸੀਂ ਬਾਰਡਰਾਂ 'ਤੇ ਕੋਈ ਮਾੜੀ ਚੰਗੀ ਹਰਕਤ, ਸਾਰੇ ਕਿਸਾਨ ਇੱਦਾਂ ਨਹੀਂ ਮੈਂ ਕਹਿ ਸਕਦਾ, ਵਿੱਚ ਸ਼ਰਾਰਤੀ ਲੋਕ ਘੁਸ ਜਾਂਦੇ ਨੇ। ਕੋਈ ਕਹਿੰਦਾ ਜੀ ਡਰੋਨ ਉੱਧਰੋਂ ਆ ਗਿਆ ਜੀ, ਅਸੀਂ ਹੁਣ ਪਤੰਗ ਚਲਾਵਾਂਗੇ, ਡਰੋਨ ਨੂੰ ਸੁੱਟ ਦਿਆਂਗੇ। ਕੋਈ ਕਵਚ ਪਾ ਲੈਂਦਾ ਇੱਥੇ ਬਾਜ ਗੁਰੂ ਮਹਾਰਾਜ ਦਾ, ਗੁਰੂ ਮਹਾਰਾਜ ਨੂੰ ਕਾਹਨੂੰ ਬਦਨਾਮ ਕਰੀ ਜਾਂਦੇ ਯਾਰ? ਇਹ ਸਾਡੀਆਂ ਸੁੰਦਰ ਦਸਤਾਰਾਂ ਗੁਰੂ ਮਹਾਰਾਜ ਨੇ ਸਾਨੂੰ ਪਾਪੀ ਸਿੱਖਾਂ ਨੂੰ ਦਿੱਤੀਆਂ, ਉਹਦੀ ਤਾਂ ਲਾਜ ਰੱਖ ਲਓ ਤੁਸੀਂ। ਰੋਜ਼ ਧਰਨੇ, ਰੋਜ਼ ਧਰਨੇ। ਉਹ ਪੰਜਾਬ ਦੀ ਅਮਨ ਸ਼ਾਂਤੀ ਦੀ ਗੱਲ ਕਰੀਏ, ਪੰਜਾਬ ਦੇ ਵਿਕਾਸ ਦੀ ਗੱਲ ਕਰੀਏ, ਪੰਜਾਬ ਦੀ ਤਰੱਕੀ ਦੀ ਗੱਲ ਕਰੀਏ, ਕੋਈ ਕਰਨ ਨੂੰ ਤਿਆਰ ਹੀ ਨਹੀਂ। ਪੋਲੀਟੀਕਲ ਪਾਰਟੀਆਂ ਆਪਣੇ ਕੰਮਾਂ 'ਚ ਰੁੱਝੀਆਂ ਪਈਆਂ, ਧਰਮ ਦੇ ਠੇਕੇਦਾਰ ਆਪਣੇ ਕੰਮਾਂ 'ਚ ਰੁੱਝੇ ਫਿਰਦੇ ਨੇ। ਪੰਜਾਬ ਨੂੰ ਕੌਣ ਬਚਾਏਗਾ? ਕੌਣ ਬਚਾਏਗਾ ਪੰਜਾਬ ਨੂੰ? ਅਸੀਂ ਤਾਂ ਦੇਖੋ ਆਪਣੇ ਸਰੀਰਾਂ 'ਤੇ ਬੰਬ ਖਾ ਕੇ ਬਾਰ-ਬਾਰ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਅਸੀਂ ਕਿਸੇ ਨੂੰ ਮਾਰਿਆ ਨਹੀਂ, ਅਸੀਂ ਕਿਸੇ ਨੂੰ ਅਰੈਸਟ ਨਹੀਂ ਕਰਾਇਆ, ਅਸੀਂ ਕੋਈ ਮੁਕਾਬਲਾ ਨਹੀਂ ਕਰਾਇਆ। ਅਸੀਂ ਤਾਂ ਭਾਈ ਕਨ੍ਹਈਆ ਜੀ ਦੀ ਸੋਚ 'ਤੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ। ਕੋਈ ਪੋਲੀਟਿਕਸ ਅਸੀਂ ਨਾ ਕੀਤੀ, ਨਾ ਕਦੀ ਕਰਨੀ ਹੈ। ਪਰ ਰੱਬ ਦਾ ਵਾਸਤਾ ਜੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਜਾਣਾ, ਆਓ ਮੇਰੇ ਨਾਲ ਚੱਲੋ ਕਿਸਾਨ ਆਗੂ, ਤੁਹਾਨੂੰ ਹਿੰਦੁਸਤਾਨ ਦਿਖਾਉਣਾ। ਤੁਸੀਂ ਕੈਨੇਡਾ ਅਮਰੀਕਾ ਦੀਆਂ ਗੱਲਾਂ ਕਰਨ ਵਾਲੇ ਹੋ, ਆਓ ਤੁਹਾਨੂੰ ਹਿੰਦੁਸਤਾਨ ਦਿਖਾਵਾਂ, ਉੱਥੋਂ ਦੇ ਕਾਰੋਬਾਰ ਦਿਖਾਵਾਂ, ਉੱਥੋਂ ਦੇ ਸਿੱਖ ਸਮਾਜ ਦੇ ਲੋਕ ਦਿਖਾਵਾਂ, ਵੱਡੇ ਵੱਡੇ ਇੰਡਸਟਰੀ ਦਿਖਾਵਾਂ, ਉਹਨਾਂ ਦੀ ਲਾਜ ਰੱਖ ਲਓ। ਹਰਿਆਣਾ ਦੇ ਵਪਾਰੀ ਅੰਬਾਲਾ 'ਚ ਉਹ ਦੁਖੀ ਬਦਦੁਆਵਾਂ ਦਿੰਦੇ ਨੇ ਸਾਨੂੰ। ਅੱਜ ਹੁਣ ਮੈਂ ਆਇਆ ਚੰਡੀਗੜ੍ਹ ਆਇਆ, ਮੈਂ ਦਿੱਲੀਓਂ ਇੱਥੇ ਆਇਆ, ਮੈਂ ਅੰਬਾਲੇ ਤੋਂ ਅੱਗੇ ਜਾਮ ਪਿਆ, 2.5 ਘੰਟੇ ਜਾਮ 'ਚ ਫਸ ਗਏ। ਹੁਣ ਜਾਣਾ 2.5 ਘੰਟੇ ਜਾਮ 'ਚ ਫਸ ਜਾਣਾ। ਹਜੇ ਸਾਡੇ ਨਾਲ ਚਲੋ ਪੁਲਿਸ ਹੈ, ਪਰ ਪੁਲਿਸ ਤਾਂ ਹੁਣ ਅਸੀਂ ਪੁਲਿਸ ਨੂੰ ਥੋੜ੍ਹਾ ਕਵਾਂਗੇ ਤੁਸੀਂ ਹੂਟਰ ਮਾਰੋ, ਲੋਕਾਂ ਨੂੰ ਪਰੇਸ਼ਾਨ ਕਰੋ। ਅਸੀਂ ਵੀ ਆਮ ਆਦਮੀਆਂ ਵਾਂਗੂ ਮਜਬੂਰੀ ਚਲੋ ਸੁਰੱਖਿਆ, ਪਰ ਜਿਹੜੇ ਲੋਕ ਹੋਰ ਨੇ ਬਦਦੁਆਵਾਂ ਦਿੰਦੇ ਜਾਂਦੇ ਇਹਨਾਂ ਨੂੰ, ਅੱਖਾਂ 'ਚੋਂ ਹੰਝੂ ਆਉਂਦੇ ਨੇ। ਕਿਸੇ ਨੇ ਹਸਪਤਾਲ ਜਾਣਾ, ਕਿਸੇ ਨੇ ਬਾਪ ਨੂੰ ਲੈ ਕੇ ਅੰਬਾਲਾ ਤੋਂ ਕਿਸੇ ਨੇ PGI ਜਾਣਾ, ਕਿਸੇ ਨੇ ਬੱਚੇ ਨੂੰ ਅੰਬਾਲਾ ਤੋਂ ਪਟਿਆਲਾ ਦੇ ਵਿੱਚ ਮੁੰਡੇ ਨੂੰ ਪੜ੍ਹਾਉਣ ਜਾਣਾ। ਉਹ ਕਹਿੰਦੇ ਜੀ, ਕਹਿੰਦੇ ਪਹਿਲਾਂ ਅਸੀਂ ਜਾਂਦੇ ਸੀ 8 ਵਜੇ, ਹੁਣ ਅਸੀਂ 6:30 ਵਜੇ ਬੱਚੇ ਨੂੰ 5 ਵਜੇ ਉਠਾਉਂਦੇ, ਕੀ ਬੱਚਾ ਪੜ੍ਹੇਗਾ? ਕਿਉਂ ਲੋਕਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ ਤੁਸੀਂ ਯਾਰ? ਕੀ ਤੁਹਾਡੇ ਨਾਲ ਮਾੜਾ ਕੀਤਾ ਯਾਰ?
ਹੁਣ ਤੁਸੀਂ ਧਰਨਿਆਂ ਤੇ ਬਹਿ ਗਏ, ਹੁਣ ਮਰਨ ਵਰਤ ਤੇ ਬਹਿ ਗਏ, ਕੀ ਹੁਣ ਫੇਰ ਅੱਗ ਲੱਗੇਗੀ? ਪਹਿਲਾਂ ਵੀ ਅੱਗ ਲੱਗੀ, ਫਿਰ ਤਿਰੰਗੇ ਝੰਡੇ ਦਾ ਆਪਾਂ ਅਪਮਾਨ ਕਰਕੇ ਪੂਰੀ ਦੁਨੀਆ ਦੇ ਵਿੱਚ ਆਪਾਂ ਸਿੱਖ ਕੌਮ ਨੂੰ ਬਦਨਾਮ ਕੀਤਾ। ਪਾਕਿਸਤਾਨ ਨੇ ਕਿਹਾ ਖਾਲਿਸਤਾਨ ਬਣ ਗਿਆ। ਤੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ, ਪੰਜਾਬ ਦੀ ਅਮਨ ਸ਼ਾਂਤੀ ਦੀ, ਪੰਜਾਬ ਦੀ ਤਰੱਕੀ ਦੀ ਗੱਲ ਕਰਨੀ। ਜੇ ਤੁਸੀਂ ਕੋਈ ਗੱਲ ਕਰਨੀ ਹੈ, ਮੈਂ ਦਾਅਵਾ ਕਰਦਾ ਇਸ ਗੱਲ ਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਿੱਖ ਕੌਮ ਦੇ ਅੱਗੇ ਹਮੇਸ਼ਾ ਸਿਰ ਝੁਕਾਉਂਦਾ। ਮੈਂ ਕੋਈ ਬੀਜੇਪੀ ਦਾ ਨਹੀਂ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦਾ ਉਹਨਾਂ ਦੇ ਵਿਚਾਰਾਂ ਨੂੰ। ਉਹ ਕੋਈ ਦਿਖਾਵਾ ਨਹੀਂ ਕਰਦੇ ਕਿਸੇ ਗੁਰਦੁਆਰਾ ਸਾਹਿਬ ਜਾ ਕੇ। ਤੁਸੀਂ ਉਹਨਾਂ ਤੋਂ ਟਾਈਮ ਮੰਗੋ, ਉਹ ਤੁਹਾਨੂੰ ਵਿਗਿਆਨ ਭਵਨ ਦੇ ਵਿੱਚ, ਉਹ ਤੁਹਾਨੂੰ ਪੀਐਮ ਹਾਊਸ ਦੇ ਵਿੱਚ ਲਾਲ ਕਾਰਪੈਟ ਵਿਛਾ ਕੇ ਤੁਹਾਡਾ ਸਵਾਗਤ ਕਰਕੇ ਤੁਸੀਂ ਪਿਆਰ ਨਾਲ ਗੱਲ ਤਾਂ ਕਰੋ। ਤੇ ਜੇ ਹੁਣ ਤੁਸੀਂ ਕਰਨੀ ਪੋਲਿਟਿਕਸ ਹੈ ਤੇ ਫਿਰ ਤੁਹਾਡੀ ਮਰਜ਼ੀ, ਉਹਦੇ 'ਚ ਕੀ ਕਹਿ ਸਕਦੇ ਆ। ਰੋਜ਼ ਹੀ ਧਮਕੀਆਂ ਦੇਣੀਆਂ, ਧਮਕੀਆਂ ਨਾਲ ਪੰਜਾਬ ਦੀ ਅਮਨ ਸ਼ਾਂਤੀ ਨਹੀਂ ਹੋਏਗੀ। ਪੁਲਿਸ ਨੂੰ ਆਪਣਾ ਕੰਮ ਕਰਨ ਦਿਓ, ਪ੍ਰਸ਼ਾਸਨ ਨੂੰ ਆਪਣਾ। ਤੁਸੀਂ ਦਿੱਲੀ ਜਾਓ, ਪੰਜਾਬ ਸਰਕਾਰ ਨਾਲ ਗੱਲ ਕਰਕੇ ਮੀਟਿੰਗ ਕਰੋ। ਮੀਟਿੰਗ ਕਰਕੇ ਕਿਹੜਾ ਮਸਲਾ ਨਹੀਂ ਹੱਲ ਹੁੰਦਾ, ਸਾਰੇ ਹੋ ਜਾਂਦੇ ਨੇ।